ਸੁਖਵੀਰ ਬਰਾੜ ਜੀ ਕਹਿ ਰਹੇ ਨੇ ਕਿ ਰਾਜੇਵਾਲ ਸਾਹਿਬ ਹੋਰਾਂ ਨੇ ਹੀ ਕਹਿੰਦੇ ਕੰਮ ਖਰਾਬ ਕੀਤਾ ਹੈ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਕਿਸਾਨ ਆਗੂਆਂ ਦੇ ਜੇਕਰ ਮੰਗਾਂ ਇੱਕੋ ਹਨ ਤੇ ਕਹਿੰਦੇ ਫਿਰ ਮੋਰਚਾ ਇਕੱਠਾ ਕਿਉਂ ਨਹੀਂ ਕਰਦੇ? ਇਹ ਇਹੋ ਤੇ ਸਵਾਲ ਹੈ
ਨਹੀਂ ਨਹੀਂ ਨਹੀਂ, ਮੰਗਾਂ ਮੰਗਾਂ ਇੱਕੋ ਨਹੀਂ ਹੋ ਸਕਦੀਆਂ।
ਜੀ।
ਹੋ ਸਕਦਾ, ਦੇਖੋ, ਇੱਕ ਮਜ਼ਦੂਰ ਜਥੇਬੰਦੀ ਹੈ, ਫਰਜ਼ ਕਰੋ ਇੱਕ ਮਜ਼ਦੂਰ ਜਥੇਬੰਦੀ ਹੈ, ਉਹਨਾਂ ਦੀ ਲੜਾਈ ਜਿਹੜੀ ਹੈ ਮਜ਼ਦੂਰ ਵਰਗ ਵਾਸਤੇ ਹੁੰਦੀ ਹੈ ਕਿ ਜੀ ਬੇਘਰਿਆਂ ਨੂੰ ਘਰ ਦਿਓ, ਪਲਾਟ ਦਿਓ, ਤਾਂ ਉਹ ਉਹ ਕਿਹਦੇ ਤੇ ਜਾ ਕੇ ਢੁੱਕਦੀ ਹੈ?
ਹੂੰ ਹੂੰ ਜੀ।
ਜਾਂ ਲੈਂਡ ਸੀਲਿੰਗ ਐਕਟ ਲਾਗੂ ਕਰੋ, ਉਹ ਜ਼ਿਮੀਂਦਾਰਾਂ ਦੇ ਉਲਟ ਜਾਂਦੀ ਹੈ।
ਹੂੰ ਜੀ।
ਤਾਂ ਕੁਝ ਜਿਹੜੀਆਂ ਉਹ ਜ਼ਿਮੀਂਦਾਰਾਂ ਦੀਆਂ ਜਥੇਬੰਦੀਆਂ, ਤਾਂ ਇਸ ਕਰਕੇ ਸਾਰੇ ਨੁਕਤਿਆਂ ਤੇ ਸਹਿਮਤੀ ਨਹੀਂ ਬਣਦੀ ਹੁੰਦੀ।
ਹੂੰ ਜੀ ਜੀ।
ਸਹਿਮਤੀ ਇੱਥੇ ਬਣਦੀ ਹੁੰਦੀ ਜਿਵੇਂ ਅੱਗੇ ਆਰਥਿਕਤਾ ਦੀ ਲੜਾਈ ਸੀਗੀ ਕਿ ਜੇ ਜ਼ਮੀਨਾਂ ਨਾ ਰਹੀਆਂ ਤੇ ਦੋਨੇ ਵਰਗ ਜਿਹੜੇ ਮਜ਼ਦੂਰ ਵਰਗ ਹੈ ਜਾਂ ਜਿਹੜਾ ਜ਼ਿਮੀਂਦਾਰ ਵਰਗ ਆ, ਕਿ ਬਈ ਇਹਨਾਂ ਦੇ ਜਿਹੜੇ ਆਪਸ 'ਚ ਹਿੱਤਾਂ ਦਾ ਟਕਰਾਅ ਇਹਨਾਂ ਦਾ ਬਹੁਤ ਵੱਡਾ।
ਹੂੰ ਜੀ, ਹੂੰ
ਇਹ ਸਰ ਵਿਚਾਰਧਾਰਕ ਇਹ ਚੀਜ਼ਾਂ ਖੋਲ ਕੇ ਵੇਖਣੀਆਂ ਪੈਂਦੀਆਂ, ਕਿੱਥੇ ਖਲੋਤੀਆਂ ਦੋਨੇ ਧੁਰੇ ਵੱਖੋ ਵੱਖ ਨੇ ਇਹ, ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ। ਜਿਹੜਾ ਆਪਾਂ ਜਗੀਰਦਾਰੀ ਸਿਸਟਮ ਦੀ ਕਿਤੇ ਕਿਤੇ ਗੱਲ ਕਰਦੇ ਨੇ, ਉਹ ਵਿੱਚ ਆਉਂਦਾ ਵਿੱਚ ਇਸ ਚੀਜ਼।
ਜੀ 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 ਇਹ ਇਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ ਨੇ ਵਿਚਾਰਧਾਰਕ ਤੌਰ ਤੇ ਦੇਖੋਗੇ।
ਹੂੰ
ਪਰ ਕਈ ਵਾਰ ਕੀ ਹੁੰਦਾ ਕਿ ਦੁਸ਼ਮਣ ਸਾਂਝਾ ਹੋ ਜਾਂਦਾ ਹੈ, ਲੜਾਈ ਆਰਥਿਕਤਾ ਦੀ ਬਣ ਜਾਂਦੀ ਹੈ, ਤਾਂ ਜਿਹਦੇ 'ਚ ਫਿਰ ਉਹ ਮਤਲਬ ਕਿ ਇਕੱਠੇ ਵੀ ਹੋ ਜਾਂਦੇ ਨੇ ਕਿਸੇ ਮੌਕੇ ਤੇ।
ਹੂੰ ਜੀ ਬਿਲਕੁਲ ਬਿਲਕੁਲ। ਹੂੰ
ਪਰ ਗੱਲ ਇਹ ਹੈ ਕਿ ਸਹਿਮਤੀ ਸਾਰੇ ਪ੍ਰੋਗਰਾਮਾਂ ਤੇ ਨਹੀਂ ਬਣਦੀ ਹੁੰਦੀ ਜਥੇਬੰਦੀਆਂ ਦੀ।
ਜੀ ਜੀ।
ਉਹੀ ਮੈਂ ਕਹਿ ਰਿਹਾ ਕਿ ਘੱਟੋ ਘੱਟ ਸਾਂਝਾ ਪ੍ਰੋਗਰਾਮ ਪੰਜਾਬ ਸਰਕਾਰ ਵਾਸਤੇ, ਉੱਥੇ ਤੁਹਾਡੀ ਸਹਿਮਤੀ ਬਣਨੀ ਲਾਜ਼ਮੀ ਹੈ ਕਿ ਲਓ ਜੀ ਆ ਆ ਤੁਹਾਡੇ ਅਧਿਕਾਰ ਖੇਤਰ ਦਾ ਮਾਮਲਾ ਹੈ, ਮਾਨ ਸਾਹਿਬ ਇਹਨੂੰ ਕਰੋ, ਤੇ ਇੱਥੇ ਅਸੀਂ ਸਾਰੇ, ਚਾਹੇ ਮਜ਼ਦੂਰ ਹੈ, ਚਾਹੇ ਜ਼ਿਮੀਂਦਾਰ ਜਾਂ ਕਾਮਰੇਡ ਜਥੇਬੰਦੀਆਂ ਜੋ ਵੀ ਹੈ, ਕਿ ਭਾਈ ਇੱਥੇ ਅਸੀਂ ਸਹਿਮਤ ਹਾਂ, ਤੁਹਾਨੂੰ ਆਹ ਕੰਮ ਕਰਨੇ ਪੈਣੇ ਆ, ਤੁਹਾਡੇ ਅਧਿਕਾਰ ਖੇਤਰ ਦੇ ਆ।
ਹੂੰ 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 ਜੀ ਜੀ ਜੀ। ਹੂੰ ਹੂੰ
ਤਾਂ ਮਾਨ ਸਾਹਿਬ ਸੌ ਫੀਸਦ ਤੇ ਨਹੀਂ ਕਰਨਗੇ, ਇੱਕੇ ਝਟਕੇ 'ਚ ਸਾਰੀਆਂ ਮੰਗਾਂ ਨਹੀਂ ਮੰਨੀਆਂ ਜਾ ਸਕਦੀਆਂ, ਤਾਂ ਥੋੜਾ ਬਹੁਤਾ ਕਰਕੇ ਉਹ ਆਪਦੀ ਇੱਜ਼ਤ ਰੱਖ ਲੈਣਗੇ, ਇਹਨਾਂ ਦਾ ਭਰੋਸਾ ਜਿੱਤ ਲੈਣਗੇ।
ਜੀ। ਹੂੰ ਜੀ।
ਆਹੀ ਕੁਝ ਹੁੰਦਾ ਸਰ ਕਿਸਾਨੀ ਘੋਲਾਂ ਦਾ ਇਤਿਹਾਸ ਇਹੋ ਹੀ ਆ।
ਸਹਿਮਤੀ ਇਹੀ ਹੁੰਦੀ ਹੈ ਬਿਲਕੁਲ। ਹੂੰ
ਚਾਹੇ ਤੁਸੀਂ ਮਹਿੰਦਰ ਸਿੰਘ ਟਿਕੈਤ ਦਾ ਸਮਾਂ ਚੱਕ ਲਓ, ਸਰ ਛੋਟੂ ਰਾਮ, ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਬਹੁਤ ਸਾਰੀਆਂ ਮੰਜ਼ਲਾਂ ਸਰ ਕੀਤੀਆਂ।
ਹੂੰ ਹੂੰ ਜੀ।
ਚਾਹੇ ਪਿੱਛੇ ਚਲੇ ਜਾਓ, ਜਦੋਂ ਉਹ ਹੈ ਨਾ ਪਗੜੀ ਸੰਭਾਲ ਜੱਟਾ ਲਹਿਰ ਚੱਲੀ ਆ, ਤਾਂ ਘੋਲ ਇਸੇ ਤਰ੍ਹਾਂ ਜਦੋਂ ਤੁਸੀਂ ਦੇਖੋਗੇ ਤਾਂ ਹੁੰਦੇ ਸੰਘਰਸ਼ ਇਦਾਂ ਹੀ ਆ।
ਹਾਂ ਬਿਲਕੁਲ। ਹੂੰ ਹੂੰ
ਪਰ ਇਹ ਨਹੀਂ ਹੁੰਦਾ ਕਿ ਇੱਕ ਐਸਾ ਘੋਲ ਬਣਿਆ ਕਿ ਰਾਤੋਂ ਰਾਤ ਸਾਰੇ ਸੰਕਟ ਕਿਸਾਨੀ ਦੇ ਜਿਹੜੇ ਖਤਮ ਹੋ ਗਏ, ਐਸਾ ਨਹੀਂ ਹੁੰਦਾ, ਕਿਉਂਕਿ ਕਿਸਾਨੀ ਕਿੱਤਾ ਹੀ ਐਸਾ ਹੈ ਕਿ ਜਿਹਦੇ 'ਚ ਸੰਕਟਾਂ ਦਾ ਕਦੇ ਖਾਤਮਾ ਨਹੀਂ ਹੋ ਸਕਦਾ।
ਹੂੰ ਨਹੀਂ ਹੁੰਦਾ, ਸੰਭਵ ਹੀ ਨਹੀਂ ਹੈ ਇਹ। ਜੀ ਬਿਲਕੁਲ।
ਇਹ ਤੇ ਐਸੀ ਚੀਜ਼ ਹੈ ਕਿ ਹੁਣ ਤੁਸੀਂ ਦੇਖੋ, ਮੈਂ ਕੱਲ ਵੀ ਤੁਹਾਨੂੰ ਇੱਕ ਅੰਕੜਾ ਦਿੱਤਾ ਸੀਗਾ ਕਿ ਦੋ ਸੌ ਕਰੋੜ ਰੁਪਈਆ ਇੱਕੋ ਝਟਕੇ 'ਚ ਤੁਸੀਂ O T S ਦੇ ਜ਼ਰੀਏ, ਵਨ ਟਾਈਮ ਸੈਟਲਮੈਂਟ ਦੇ ਜ਼ਰੀਏ, ਤਾਂ ਉਹਦਾ ਰੇੜਕਾ ਪੈ ਗਿਆ, ਰੌਲਾ ਪੈ ਗਿਆ ਕਿ ਉਦਯੋਗਪਤੀਆਂ ਨੂੰ ਇਸ ਕਰਕੇ ਦੇ ਦਿੱਤਾ ਕਿਉਂਕਿ ਅੱਗੇ ਲੁਧਿਆਣਾ ਜ਼ਿਮਨੀ ਚੋਣ ਹੈ ਨਾ।
ਹੂੰ ਜੀ ਜੀ ਜੀ। ਹੂੰ ਹੂੰ ਬਿਲਕੁਲ, ਇਹ ਆਪ ਗੱਲ ਆਪਾਂ ਵੀ ਕੀਤੀ।
ਪਰ ਦੂਸਰੇ ਪਾਸੇ ਤੁਸੀਂ ਹੁਣ ਖੜੇ ਪੈਰ ਬਿਲਕੁਲ ਕਿਸਾਨਾਂ ਬੰਨੀਓ ਤੇ ਕੰਡ ਦੇ ਕੇ ਤੇ ਦੂਜੇ ਪਾਸੇ ਖਲੋਗੇ ਕਿ ਤੁਹਾਡੀ ਗੱਲ ਹੀ ਨਹੀਂ ਸੁਣਨੀ।
ਜੀ ਬਿਲਕੁਲ। ਹੂੰ
ਚਾਹੇ ਉਹਦੇ 'ਚ ਮੈਂ ਜਿਵੇਂ ਕਿਹਾ ਕਿ ਨੁਕਸ ਕਿਤੇ ਵੀ ਹੋ ਸਕਦਾ, ਵਿਗਾੜ ਕਿਤੇ ਵੀ ਹੋ ਸਕਦਾ ਹੈ।
ਹੂੰ
ਸੋ ਇਸ ਕਰਕੇ ਕਿਸਾਨੀ ਦੇ ਜਿਹੜੇ ਸੰਕਟ ਹੈ ਉਹ ਪੂਰਨ ਤੌਰ ਤੇ ਕਦੇ ਖਤਮ ਨਹੀਂ ਹੁੰਦੇ।
ਜੀ।
ਕਿਸਾਨ ਆਗੂਆਂ ਨੂੰ ਵੀ ਪਤਾ ਹੁੰਦਾ ਕਿ ਆ ਕੁਝ ਮੰਗਾਂ ਮਨਾ ਲਈਏ, ਦਾਬੂ ਕਰਕੇ ਅਗਲੀਆਂ ਪੈਂਡਿੰਗ ਰੱਖ ਲਈਏ, ਆਪਾਂ ਕਿਹੜਾ ਕਿਤੇ ਚੱਲੇ ਆ।
ਹੂੰ ਹੂੰ
ਹੋਰ ਉਹ ਕਿਸੇ ਨੇ ਆਖਿਆ ਸੀਗਾ ਕਿ ਫੌਜੀਆ ਲੜਨਾ, ਤੇ ਉਹਨੇ ਆਖਿਆ ਵੀ ਸਾਡਾ ਹੋਰ ਕੰਮ ਕੀ ਹੈ?
ਜੀ।
ਵੀ ਕੰਮ ਤੇ ਤੁਹਾਡਾ ਇਹੋ ਹੀ ਹੈ ਨਾ, ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਨੂੰ ਹੋਰ ਥੋੜਾ ਰਿਲੈਕਸੇਸ਼ਨ ਦਿੰਦੇ ਆ ਕੁਝ ਮਹੀਨੇ ਦਾ, ਆਪਾਂ ਫੇਰ ਆ ਜਾਂਗੇ ਮੈਦਾਨ 'ਚ।
ਬਿਲਕੁਲ। ਹੂੰ।
ਆਏ ਸਾਰਾ ਕੁਝ ਇਸੇ ਤਰ੍ਹਾਂ ਪੈਂਤੜੇ ਦੇ ਆਧਾਰ ਤੇ ਚੱਲਦਾ ਹੈ ਜੀ।
ਜੀ, ਕਿਤੇ ਨਾ ਕਿਤੇ ਏਜੰਡੇ ਦੀ, ਕਿਤੇ ਨਾ ਕਿਤੇ ਆਪਣੇ ਜਿਹੜਾ ਉਹ ਪੂਰਾ ਨਕਸ਼ਾ ਬਣਦਾ, ਉਸ ਦੇ ਵਿੱਚ ਆਪਾਂ ਕਮੀ ਮਹਿਸੂਸ ਕਰ ਰਹੇ ਹਾਂ। ਮਿੱਤਰ ਕਹਿ ਰਹੇ ਨੇ ਇੱਧਰ, ਅਭਿਸ਼ੇਕ ਜੀ ਕਹਿ ਰਹੇ ਨੇ ਕਿ ਭਈ ਰੌਲਾ ਸਰਕਾਰ ਨਾਲ ਹੈ ਇਹਨਾਂ ਦਾ ਤੇ ਕਹਿੰਦੇ ਖੱਜਲ ਸਾਰੇ ਲੋਕ ਹੁੰਦੇ ਆ। ਇਸੇ ਚੀਜ਼ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਸ਼ਾਇਦ ਲੋਕ ਟੁੱਟ ਵੀ ਇਸੇ ਕਰਕੇ ਹੀ ਰਹੇ ਆ ਵੀ ਨਾ ਤੇ ਭਰੋਸਾ ਬਣਾਇਆ ਜਾ ਰਿਹਾ ਤੇ ਨਾ ਉਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਉਹ ਕਹਿਣੀ ਚਾਹੁੰਦੇ ਆ ਉਹ ਕਹੀ ਜਾ ਸਕਦੀ ਹੈ। ਬਿਲਕੁਲ ਜੀ, ਜਦੋਂ ਡੱਲੇਵਾਲ ਤੇ ਪੰਧੇਰ ਨੇ ਅੰਦੋਲਨ ਸ਼ੁਰੂ ਕੀਤਾ ਸੀ, ਕਹਿੰਦੇ ਉਸ ਟਾਈਮ ਇਹ ਖਬਰ ਲੱਗੀ ਸੀ ਕਿ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਅੰਦੋਲਨ ਖੜਾ ਕੀਤਾ ਹੈ, ਕਿ ਇਹਨਾਂ ਨੂੰ ਪੰਜਾਬ ਤੋਂ ਕੱਢ ਕੇ ਦਿੱਲੀ ਦੇ ਗਲ ਪਾ ਦਿਓ, ਰਾਜ ਕੁਮਾਰ ਜੀ ਕਹਿ ਰਹੇ ਨੇ।
ਨਹੀਂ, ਹੁਣ ਇਹਦੇ 'ਚ ਇੱਕ ਸਵਾਲ ਹੋਰ ਵੀ ਬਣੇਗਾ ਜਿਹੜਾ ਤੁਹਾਡੇ ਕੰਮ ਦਾ ਹੋ ਸਕਦਾ ਹੈ ਕਿ ਜੋ ਚਲੋ ਕਿਸਾਨ ਆਗੂਆਂ ਨਾਲ ਹੋ ਰਹੀ ਆ, ਰਜਾਈਆਂ 'ਚ ਨੱਪ ਲਿਆ ਜਾ ਕੇ, ਮਤਲਬ ਸੁੱਤੇ ਪਿਆਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿੱਤਾ, ਉਹਨਾਂ ਦਾ ਜਿਹੜਾ ਪ੍ਰੋਟੈਸਟ ਦਾ ਰਾਈਟ ਹੈ ਫਿਲਹਾਲ ਇੱਕ ਤਰ੍ਹਾਂ ਨਾਲ ਸਸਪੈਂਡਡ ਹੈ, ਸਭ ਕੁਝ ਕਰ ਦਿੱਤਾ।
ਜੀ। ਹੂੰ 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 ਜੀ। ਹੂੰ ਜੀ।
ਤਾਂ ਪੰਧੇਰ ਸਾਹਿਬ ਜਾਂ ਜਿਹੜੇ ਡੱਲੇਵਾਲ ਸਾਹਿਬ ਆ, ਅੱਜ ਸਵੇਰ ਤੱਕ ਮੇਰੇ ਖਿਆਲ ਦੇ ਨਾਲ ਉਹਨਾਂ ਦਾ ਕੋਈ ਪ੍ਰਤੀਕਰਮ ਮੈਂ ਤੇ ਨਹੀਂ ਸੁਣਿਆ ਪੜਿਆ ਜੀ।
ਹੂੰ ਇਹ ਵੀ ਇੰਟਰਸਟਿੰਗ ਗੱਲ ਹੈ, ਜੇ ਇਸ ਤਰ੍ਹਾਂ ਹੋ ਰਿਹਾ ਤੇ ਫਿਰ ਪ੍ਰਤੀਕਰਮ ਕਿਉਂ ਨਹੀਂ, ਤੁਸੀਂ ਕਿਉਂ ਨਹੀਂ
ਇਹ ਵੀ ਇੱਕ ਇੰਟਰਸਟਿੰਗ ਫੈਕਟ ਹੈ ਨਾ, ਫੈਕਟ ਹੈ ਨਾ। ਮੈਂ ਸਵੇਰ ਤੱਕ ਉਹਨਾਂ ਦਾ ਕਿਸੇ ਅਖਬਾਰ 'ਚ ਕੋਈ ਇਸ ਤਰ੍ਹਾਂ ਦਾ ਪ੍ਰਤੀਕਰਮ ਨਹੀਂ ਸੀ ਪੜਿਆ।
ਜੀ।
ਹਾਂ, ਪੰਧੇਰ ਸਾਹਿਬ ਦੀ ਇੱਕ ਡੱਬੀ ਛੋਟੀ ਜੀ ਕਿਸੇ ਅਖਬਾਰ ਨੇ ਲਾਈ ਹੋਈ ਸੀਗੀ ਕਿ ਮਾਨ ਸਾਹਿਬ ਨੇ ਕਿਸਾਨਾਂ ਦੇ ਨਾਲ ਕਿਸਾਨਾਂ ਦਾ ਦੂਜੀ ਵਾਰੀ ਅਪਮਾਨ ਕੀਤਾ, ਕੁਝ ਇਸ ਤਰ੍ਹਾਂ ਲਿਖਿਆ ਹੋਇਆ ਸੀਗਾ।
ਹੂੰ ਹੂੰ
ਪਰ ਜਿਹੜਾ ਠੋਕਵਾਂ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਖੜਕੇ ਦੜਕੇ ਵਾਲਾ ਜਿਹੜਾ ਕੋਈ ਸਟੇਟਮੈਂਟ ਹੁੰਦਾ ਹੈ, ਉਹ ਇਧਰੋਂ ਇੰਨਾ ਸੁਣਿਆ ਹੀ ਨਹੀਂ ਦਿੱਤਾ।
ਜੀ। ਹੂੰ
ਮੈਂ ਛੋਟੀ ਜਿਹੀ ਡੱਬੀ 'ਚ ਇੱਕ ਇਹਨਾਂ ਦਾ ਵਰਜ਼ਨ ਲੱਗਾ ਵੇਖਿਆ, ਹੋਰ ਇਸ ਤੋਂ ਵੱਡਾ ਕੁਝ ਨਹੀਂ ਹੈ।
ਹੂੰ ਜਦ ਕਿ ਪੂਰੀ ਤਰ੍ਹਾਂ ਰਿਸਪੌਂਸ ਆਉਣਾ ਚਾਹੀਦਾ ਸੀ, ਪ੍ਰਤੀਕਰਮ ਆਉਣਾ ਚਾਹੀਦਾ ਸੀ।
ਨਹੀਂ ਫਿਰ ਜੇ ਧੱਕਾ ਤੇ ਕਿਸੇ ਆਗੂ ਨਾਲ ਵੀ ਹੁੰਦਾ ਹੈ ਤਾਂ ਤਾਂ ਦੇਖੋ ਜਦੋਂ ਇਹਨਾਂ ਨਾਲ ਹੋ ਰਿਹਾ ਸੀਗਾ ਤਾਂ ਐਸਕੇਐਮ ਵਾਲੇ ਬੋਲੇ ਸਨ ਇਧਰਲੇ ਪਾਸਿਓਂ, ਤਾਂ ਹੁਣ ਮਤਲਬ ਕਿ ਇੱਧਰ ਹੋ ਰਿਹਾ ਤਾਂ ਬੜੀ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪਹਿਲੀ ਗੱਲ ਕਿ ਪ੍ਰਤੀਕਰਮ ਵਾਲੀ ਆਵਾਜ਼ ਜਿਹੜੀ ਹੌਲੀ ਹੈ ਤੇ ਬੜੀ ਨਾਪੀ ਤੋਲੀ ਜੀ ਹੈ।
ਹੂੰ ਜੀ। ਹੂੰ ਹੂੰ
ਤਾਂ ਉਹ ਵੀ ਅੱਜ ਮੈਂ ਦੇਖੀ ਇੱਕ ਛੋਟੀ ਜਿਹੀ ਡੱਬੀ ਇੱਕ ਅਖਬਾਰ 'ਚ ਵਰਜ਼ਨ ਦੇ ਰੂਪ ਦੇ ਵਿੱਚ, ਇਹਨਾਂ ਦੇ ਕੋਈ ਆਫੀਸ਼ੀਅਲੀ ਕੋਈ ਇਹਨਾਂ ਦਾ ਸਟੇਟਮੈਂਟ ਕੋਈ ਕਈ ਘੰਟਿਆਂ ਤੱਕ ਮੈਂ ਤੇ ਨਹੀਂ ਦੇਖਿਆ ਘੱਟੋ ਘੱਟ।
ਜੀ ਮਿੰਟੂ ਜੀ। ਹੂੰ ਜੀ, ਚਲੋ ਖੈਰ ਇੰਤਜ਼ਾਰ ਕਰਦੇ ਹਾਂ, ਸ਼ਾਇਦ ਹੋ ਸਕਦਾ ਕੁਝ ਉਹਨਾਂ ਨੇ ਵੀ ਕੁਝ ਸੋਚਿਆ ਹੋਵੇ, ਕੋਈ ਪਲਾਨ ਕੀਤਾ ਹੋਵੇ। ਬਲੀ ਸਾਹਿਬ ਕਹਿ ਰਹੇ ਨੇ ਕਿ ਹੁਣ ਕਿਸਾਨ ਆ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਆਤਮ ਮੰਥਨ ਕਰਨਾ ਚਾਹੀਦਾ, ਕਹਿੰਦੇ ਰਣਨੀਤੀ ਬਦਲ ਕੇ ਨਵੀਂ ਰਣਨੀਤੀ ਬਣਾਉਣੀ ਚਾਹੀਦੀ ਹੈ। ਔਰ ਬਲੀ ਸਾਹਿਬ ਇਹ ਵੀ ਕਹਿ ਰਹੇ ਕਿ ਰਾਜੇਵਾਲ ਸਾਹਿਬ ਬਹੁਤ ਸੁਲਝੇ ਹੋਏ ਨੇਤਾ ਨੇ ਤੇ ਹੁਣ ਕਿਸਾਨ ਲੀਡਰਾਂ ਨੂੰ ਵਿਚਾਰ ਕਰਨ ਦੀ ਲੋੜ ਹੈ, ਕਹਿੰਦੇ ਨਿਰਮਲ ਭੁੱਲਰ ਸਾਹਿਬ ਕਹਿ ਰਹੇ ਨੇ। ਖੈਰ ਹਾਂਜੀ, ਇਹੀ ਚੀਜ਼ਾਂ ਆਪਾਂ ਕਹਿ ਰਹੇ ਹਾਂ ਕਿ ਥੋੜ੍ਹਾ ਜਿਹਾ ਆਪਣਾ ਏਜੰਡਾ ਬਦਲ ਕੇ ਆਪਣਾ ਜਾਂ ਆਪਣਾ ਜਿਹੜਾ ਉਹਨਾਂ ਦਾ ਤਰੀਕਾ ਹੈ, ਰਣਨੀਤੀ ਹੈ ਜਿਹੜੀ, ਉਸ ਨੂੰ ਬਦਲ ਕੇ ਅੱਗੇ ਆਉਣ ਦੀ ਲੋੜ ਹੈ। ਬਾਕੀ ਖੈਰ ਆਪਾਂ ਦੇਖਦੇ ਹਾਂ ਅੱਗੇ ਹੁਣ ਕੀ ਹੁੰਦਾ ਸਰਕਾਰ ਦੇ ਵਿੱਚ ਜਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਸੈਟਲਮੈਂਟ ਹੁੰਦੀ ਹੈ, ਕੋਈ ਮਸਲਾ ਕੁਛ ਪਰਸੈਂਟ ਹੱਲ ਹੁੰਦਾ ਹੈ ਨਾ, ਇਹ ਚੀਜ਼ਾਂ ਦਾ ਇੰਤਜ਼ਾਰ ਕਰਦੇ ਹਾਂ। ਤੇ ਨਾਲ ਨਾਲ ਮਿੰਟੂ ਜੀ ਅਗਲੀ ਖਬਰ ਵੀ ਸਾਂਝੀ ਕਰਦੇ ਹਾਂ।
ਅ, ਅਗਲੀ ਖਬਰ ਇੱਕ ਇਹੋ ਜਿਹੀ ਬੀਬੀ ਦੀ ਆ ਜਿਹੜੀ ਕਾਫੀ ਚਰਚਾ ਦੇ ਵਿੱਚ ਰਹੀ ਹੈ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀ ਕਈ ਖਬਰਾਂ ਕੀਤੀਆਂ, ਕਈ ਗੱਲ ਕੀਤੀ, ਇੱਕ ਦਿਨ ਆਪਾਂ ਲਾਈਵ ਵੀ ਫੋਨ ਤੇ ਕੀਤਾ।
ਹੂੰ ਕਰਨ ਬਦੇਸ਼ਾ ਜੀ ਕਹਿੰਦੇ ਕਿ ਇਹਨਾਂ ਦੀ ਸਟੇਟਮੈਂਟ ਆਈ ਹੈ ਕਿ ਅਸੀਂ ਇਹਨਾਂ ਦੇ ਨਾਲ ਹਾਂ ਇਸ ਟੌਪਿਕ ਤੇ।
ਜੀ।
ਚਲੋ ਸਵਾਗਤ ਕਰਦੇ ਹਾਂ ਜੀ, ਪਰ ਕੱਲ ਤੱਕ ਉਹਨਾਂ ਦੀ ਮੈਂ ਤਾਂ ਕਿਤੇ ਸਟੇਟਮੈਂਟ ਪੜ੍ਹੀ ਨਹੀਂ ਸੀ, ਅੱਜ ਇੱਕ ਡੱਬੀ ਜ਼ਰੂਰ ਪੜ੍ਹੀ ਹੈ।
ਜੀ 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 ਕਈ ਵਾਰੀ ਹੂੰ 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 ਜੀ ਮਿੰਟੂ ਜੀ, ਪਿਛਲੇ ਕੁਝ ਦਿਨਾਂ ਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਬੜੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ।
ਚਲੋ ਠੀਕ ਹੈ ਜੀ, ਦਰੁਸਤ ਕਰ ਦਿੱਤੇ।
ਇੱਕ ਤੇ ਮਾਨ ਸਾਹਿਬ ਦੀ ਗਰਮੀ, ਉਹਦੇ ਤੇ ਆਪਾਂ ਗੱਲਬਾਤ ਕਰ ਰਹੇ ਹਾਂ, ਦੂਜਾ ਕਿਸਾਨਾਂ ਦੀ ਸਰਗਰਮੀ, ਤੇ ਇੱਕ ਚੀਜ਼ ਹੋਰ ਹੋਈ ਜਿਹੜੀ ਪੱਤਰਕਾਰਾਂ ਦੇ ਨਾਲ ਮਿਸਬਿਹੇਵ ਹੋਇਆ, ਪੱਤਰਕਾਰਾਂ ਤੇ ਹਮਲੇ ਹੋਏ। ਉਹਦੇ ਵਿੱਚੋਂ ਇੱਕ ਲੁਧਿਆਣੇ ਜ਼ਿਲ੍ਹੇ ਦੇ ਵਿਰਕ ਜੀ ਨੇ, ਨਸੀਬ ਵਿਰਕ ਜੀ, ਉਹਨਾਂ ਤੇ ਵੀ ਹਮਲਾ ਹੋਇਆ ਕੱਲ੍ਹ ਜੀ।
ਜਗਰਾਉਂ ਤੋਂ।
ਤੇ ਕਹਿੰਦੇ ਕਿ ਕਾਰਨ ਇਹੀ ਸੀਗਾ ਕਿ ਉਹਨਾਂ ਨੇ ਇੱਕ ਖਬਰ ਲਾਈ, ਹਾਲਾਂਕਿ ਉਹਨਾਂ ਨੇ ਕਿਹਾ, ਉਹਨਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਕਿ ਮੈਂ ਤੱਥਾਂ ਦੇ ਆਧਾਰ ਤੇ ਖਬਰ ਲਾਈ ਸੀ, ਤੇ ਖਬਰ ਉਸ ਬੀਬੀ ਦੀ ਜਿਹਦੀ ਚਰਚਾ ਕਾਫੀ ਆ।
ਸਰ, ਪਹਿਲੀ ਗੱਲ ਤੇ ਇਹ ਹੈ ਕਿ ਜੇ ਕੋਈ ਖਬਰ ਤੱਥਾਂ ਤੋਂ ਪਰੇ ਆ, ਤੁਹਾਡੇ ਕੋਲ ਇੱਕ ਬਦਲ ਹੁੰਦਾ ਕਿ ਤੁਸੀਂ ਪੱਤਰਕਾਰ ਨੂੰ ਨੋਟਿਸ ਭੇਜ ਸਕਦੇ ਹੋ।
ਹੂੰ ਜੀ।
ਜੇ ਉਹ ਤੁਹਾਡੀ ਸੰਤੁਸ਼ਟੀ ਨਹੀਂ ਕਰਵਾਉਂਦਾ, ਉਸ ਤੋਂ ਬਾਅਦ ਤੁਸੀਂ ਉਹਦੇ ਤੇ ਡੈਫਾਮੇਸ਼ਨ ਪਾ ਸਕਦੇ ਹੋ।
ਹੂੰ
ਉਹ ਕ੍ਰਿਮੀਨਲ ਸੂਟ ਵੀ ਹੁੰਦਾ ਤੇ ਉਹ ਫਿਰ ਮੁਆਵਜ਼ਾ ਮੰਗਣ ਵਾਲਾ ਵੀ ਹੁੰਦਾ, ਹਰਜ਼ਾਨਾ ਮੰਗਣ ਵਾਲਾ ਵੀ ਹੁੰਦਾ।
ਜੀ। ਹੂੰ ਹੂੰ
ਠੀਕ ਹੈ ਜੀ, ਦੋ ਪ੍ਰਕਾਰ ਦੇ ਡੈਫਾਮੇਸ਼ਨ ਹੁੰਦੇ, ਅਸੀਂ ਭੁਗਤੇ ਨੇ।
ਜੀ।
ਠੀਕ ਹੈ ਜੀ, ਇਹੀ ਚੀਜ਼ਾਂ ਹੁੰਦੀਆਂ ਨੇ ਕਿ ਇੱਕ ਪ੍ਰੋਸੀਜਰ ਹੈ।
ਹੂੰ।
ਸਭ ਆਹੀ ਤੇ ਗੱਲਾਂ ਅਸੀਂ ਕਰਦੇ ਆ ਨਾ ਹਰੇਕ ਮਾਮਲੇ 'ਚ ਕਿ ਬਈ।